ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ Ik tara bole Punjabi channel ਤੇ। ਕਿੱਦਾਂ ਦੇ ਪ੍ਰਬੰਧ ਨੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ, ਕਿੱਦਾਂ ਦੇ ਪ੍ਰਬੰਧ ਨੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ?
ਪ੍ਰਬੰਧਕ ਕਮੇਟੀ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ ਕਿ ਇੱਦਾਂ ਦਾ ਗੱਲਬਾਤ ਨਾ ਹੋਵੇ। ਪ੍ਰਸ਼ਾਸਨ ਜੀ ਵੱਲੋਂ ਬਈ ਥਾਂ ਥਾਂ ਤੇ ਕਰਮਚਾਰੀ ਲੱਗੇ ਹੋਏ ਨੇ, ਕੋਈ ਇੱਦਾਂ ਦੀ ਹਰਕਤ ਨਾ ਕਰੇ, ਪੂਰਾ ਕੰਟਰੋਲ ਕੀਤਾ ਹੋਇਆ ਹੈ। ਇੱਧਰ ਫਾਇਰ ਬ੍ਰਿਗੇਡ ਵਾਲੇ ਕਰਮਚਾਰੀ ਵੀ ਆਪਣੀ ਡਿਊਟੀ ਨਿਭਾ ਰਹੇ ਨੇ।
ਜਿਹੜੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਮੁੱਖ ਰੱਖਦਾ ਤੁਹਾਡੇ ਵਲੰਟੀਅਰ ਵੀ ਲੱਗੇ ਹੋਏ ਨੇ?
ਸਾਡੇ ਵਲੰਟੀਅਰ ਲੱਗੇ ਨੇ, ਸਾਡੀ ਕਮੇਟੀ ਸਾਰੀ ਲੱਗੀ ਹੋਈ ਹੈ ਇਸ ਕੰਮ ਦੇ ਵਾਸਤੇ।
ਜੀ।
ਇਸ ਕਰਕੇ ਇਸ ਪ੍ਰੋਗਰਾਮ ਨੂੰ ਅਸੀਂ ਕਾਮਯਾਬ ਕਰਨਾ ਹੈ, ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ। ਸਾਰੇ ਸੰਸਥਾਵਾਂ ਦੇ ਜਿਹੜੇ ਵਲੰਟੀਅਰ ਨੇ, ਉਹ ਇਸ ਡਿਊਟੀ ਨਿਭਾ ਰਹੇ ਨੇ।
ਮਨਜੀਤ ਜੀ, ਬਹੁਤ ਵੱਡਾ ਰੋਲ ਪਲੇ ਕਰਦੇ ਹੋ ਤੁਸੀਂ ਮੰਦਿਰ ਮੈਨੇਜਮੈਂਟ ਕਮੇਟੀ ਵੱਲੋਂ। ਹਰ ਤਰ੍ਹਾਂ ਦਾ ਤੁਸੀਂ ਜੋ ਵੀ ਅਦਾਕਾਰੀ ਦੇ ਵਿੱਚ ਪਾਰਟ ਅਦਾ ਕਰਦੇ ਹੋ, ਬਹੁਤ ਅੱਛਾ ਵੀ ਹੁੰਦਾ ਇਦਾਂ ਦੇ ਜਦੋਂ ਕਲਾਕਾਰ ਸਾਹਮਣੇ ਆਉਂਦੇ ਆ। ਤੁਹਾਡੇ ਅੰਦਰ ਬਹੁਤ ਟੈਲੈਂਟ ਹੈ, ਕੀ ਕਹਿਣਾ ਚਾਹੋਗੇ ਤੁਹਾਨੂੰ ਦੇਖਣ ਵਾਲੇ, ਸੁਣਨ ਵਾਲੇ ਤਮਾਮ ਦਰਸ਼ਕਾਂ ਨੂੰ?
ਦੇਖਣ ਵਾਲੇ, ਸੁਣਨ ਵਾਲੇ ਸਾਰੇ ਧਰਮ ਪ੍ਰੇਮੀ ਸੱਜਣ ਹੈ ਜਿਹੜੇ ਮੇਰੇ ਪਸੰਦ ਕਰਦੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹ ਮੇਰਾ ਜਿਹੜਾ ਰੋਲ ਹੁੰਦਾ ਹੈ, ਬਹੁਤ ਹੀ ਅੱਛੇ ਢੰਗ ਨਾਲ ਦੇਖਦੇ ਹਨ। ਜਿਸ ਦਿਨ ਮੇਰਾ ਪ੍ਰੋਗਰਾਮ ਹੁੰਦਾ ਹੈ, ਉਸ ਦਿਨ ਦੂਰੋਂ ਦੂਰੋਂ ਲੋਕ ਵੀ ਦੇਖਣ ਆਉਂਦੇ ਨੇ ਤੇ ਪਸੰਦ ਕਰਦੇ ਨੇ। ਤਾਰਾ ਬੋਲੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ। ਭੱਟੀ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਸ਼ੁਭ ਨਾਮ ਦੱਸੋ ਤੁਹਾਡਾ।
ਮੈਂ ਰਜਿੰਦਰ ਸਿੰਘ, ਫਾਇਰ ਸਟੇਸ਼ਨ ਆਫੀਸਰ ਸਮਾਣਾ ਜੀ।
ਦੁਸਹਿਰੇ ਦੇ ਮੌਕੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ Ik tara bole Punjabi ਚੈਨਲ ਤੇ। ਔਰ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪੁਖਤਾ ਪ੍ਰਬੰਧ ਨੇ ਜੀ?
ਪ੍ਰਸ਼ਾਸਨ ਵੱਲੋਂ ਆਪਣੀ ਤਰਫ ਤੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜੀ, ਤੇ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਤਾਇਨਾਤ ਹੈ ਤੇ ਨਾਲ ਮੇਰੇ ਮੁਲਾਜ਼ਮ ਸਾਰੇ ਸਾਥੀ ਇੱਥੇ ਤਾਇਨਾਤ ਨੇ ਡਿਊਟੀ ਤੇ। ਔਰ ਮੈਂ ਸਭ ਤੋਂ ਪਹਿਲਾਂ ਤਾਂ ਸਮਾਣਾ ਵਾਸੀਆਂ ਨੂੰ ਦੁਸਹਿਰੇ ਦੇ ਇਸ ਸ਼ੁਭ ਮੌਕੇ ਤੇ ਆਪਣੇ ਵੱਲੋਂ ਤੇ ਆਪਣੇ ਫਾਇਰ ਸਟਾਫ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਕਿ ਦੁਸਹਿਰਾ ਸਭ ਲਈ ਖੁਸ਼ੀਆਂ ਭਰਿਆ ਰਹੇ ਅਤੇ ਭਾਗਾਂ ਭਰਿਆ ਰਹੇ। ਹਰੇਕ ਕੋਈ ਆਪਣੀ ਆਪਣੀ ਡਿਊਟੀ ਨੂੰ ਸਮਝਦੇ ਹੋਏ, ਸੁਰੱਖਿਆ ਪ੍ਰਬੰਧਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੁਸਹਿਰੇ ਨੂੰ ਧੂਮਧਾਮ ਨਾਲ ਮਨਾਉਣ ਅਤੇ ਆਵਾਜਾਈ ਦੇ ਵਿੱਚ ਧੱਕਾ ਮੁੱਕੀ ਨਾ ਕਰਨ, ਤਾਂ ਜੋ ਭੀੜ ਭੜੱਕੇ ਦੇ ਵਿੱਚ ਕੋਈ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਜੈਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਨੇ, ਮੰਦਿਰ ਕਮੇਟੀ ਵਾਲਾ ਕੀ ਕਹਿਣਾ ਚਾਹੋਗੇ ਸਰ ਅੱਜ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜੋ ਅੱਜ ਤੁਸੀਂ ਮੇਰੀ ਆਵਾਜ਼ ਇੱਥੇ ਪਹੁੰਚਾ ਰਹੇ ਹੋ, ਮੰਦਿਰ ਵਾਲਿਆਂ ਨੂੰ, ਮੰਦਿਰ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇੰਨਾ ਵਧੀਆ ਇੰਤਜ਼ਾਮ ਕੀਤਾ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਬਹੁਤ ਵਧੀਆ ਪੁਖਤਾ ਇੰਤਜ਼ਾਮ ਕੀਤੇ ਨੇ ਪ੍ਰਸ਼ਾਸਨ ਨੇ, ਪੂਰੀ ਪੁਲਿਸ ਵੱਲੋਂ ਪੂਰੀ ਸਖਤਾਈ ਕੀਤੀ ਹੋਈ ਹੈ। ਪੁਰਾਣਾ ਜਿਹੜਾ ਕਲਚਰ ਹੈ ਉਹ ਕਾਮਯਾਬ ਹੋ ਰਿਹਾ ਫਿਰ। ਲੋਕਾਂ 'ਚ ਇਹ ਪੂਰਾ ਇੰਟਰਸਟ ਹੈ, ਉਤਸ਼ਾਹ ਹੈ ਪੂਰਾ।
ਰਾਮਲੀਲਾ ਲਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਨੂੰ ਪਤਾ ਲੱਗ ਸਕੇ।
ਬਿਲਕੁਲ ਜੀ, ਸਹੀ ਗੱਲ ਹੈ।
ਸਾਡੇ ਪੁਰਖਿਆਂ ਬਾਰੇ, ਹੈ ਨਾ ਜੀ?
ਬਿਲਕੁਲ, ਬਿਲਕੁਲ ਸਹੀ ਗੱਲ ਹੈ ਇਹ।
ਔਰ ਕਿੱਦਾਂ ਦਾ ਦੇਖਦੇ ਹੋ ਮੰਦਿਰ ਕਮੇਟੀ ਦਾ ਕਿੱਦਾਂ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਹੈ ਜੀ ਇਹਨਾਂ ਦਾ, ਬਹੁਤ ਵਧੀਆ ਉਪਰਾਲਾ। ਕਈ ਦਿਨ ਹੋ ਗਏ ਇਹਨਾਂ ਨੂੰ, ਪਹਿਲਾਂ ਰਾਮਲੀਲਾ ਚੱਲਦੀ ਸੀ, ਹੁਣ ਅੱਜ ਰਾਵਣ ਦਹਨ ਦਾ ਉਹ ਹੈ, ਤੁਹਾਡਾ ਚੈਨਲ ਬਹੁਤ ਵਧੀਆ ਚੈਨਲ ਚੱਲ ਰਿਹਾ ਜੀ ਇਹ। ਤੁਸੀਂ ਬੜੀ ਮਿਹਨਤ ਕਰਦੇ ਪਏ ਹੋ ਚੈਨਲ ਨੂੰ ਕਾਮਯਾਬ ਕਰਨ ਦੇ ਵਿੱਚ, ਤੁਹਾਡੇ ਬਹੁਤ ਸਹਿਯੋਗ ਹੈ, ਬੜੀ ਮਿਹਨਤ ਕਰ ਰਹੇ ਹੋ।
ਦੋਸਤੋ, ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲਿਆਂ ਨੂੰ ਤੁਸੀਂ ਦੇਖ ਰਹੇ ਹੋ। ਇਹ ਤਸਵੀਰਾਂ ਦੁਸਹਿਰਾ ਗਰਾਊਂਡ ਸਮਾਣਾ ਤੋਂ ਨੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦੇ ਵਿੱਚ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲਿਆਂ ਨੂੰ ਹਲਕਾ ਵਿਧਾਇਕ ਜੋੜਾ ਮਾਜਰਾ ਵੱਲੋਂ ਅਗਨੀ ਭੇਟ ਕੀਤਾ ਗਿਆ। ਜੇ ਗੱਲ ਕਰੀਏ ਤਾਂ ਪੂਰੇ ਦੇਸ਼ ਵਿੱਚ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰ ਵੀ ਸਮਾਣਾ ਵਿਖੇ ਇਹ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਦੁਸਹਿਰੇ ਮੇਲੇ ਵਿੱਚ ਪਿੰਡਾਂ ਤੋਂ, ਸ਼ਹਿਰਾਂ ਤੋਂ ਬੱਚੇ, ਨੌਜਵਾਨ, ਬਜ਼ੁਰਗ ਤੇ ਮਹਿਲਾਵਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਹਨ। ਸੋ ਆਪਾਂ ਗੱਲਬਾਤ ਵੀ ਇੱਥੇ ਕਰਨ ਦੀ ਕੋਸ਼ਿਸ਼ ਕਰਾਂਗੇ ਜੌਲੀ ਜੈਨ ਸਾਹਿਬ ਹੋਰਾਂ ਨਾਲ, ਮਨਜੀਤ ਸਿੰਘ ਜਈ ਹੋਰਾਂ ਨਾਲ ਔਰ ਜਿਹੜੇ ਫਾਇਰ ਬ੍ਰਿਗੇਡ ਤੋਂ ਆਏ ਨੇ ਆਫੀਸਰ ਸਾਹਿਬਾਨ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ, ਦੁਨੀਆ ਬਹੁਤ ਆਈ ਹੈ, ਲੋਕ ਬਹੁਤ ਆਏ ਨੇ ਮੇਲੇ ਦੇ ਵਿੱਚ, ਬੜਾ ਉਤਸ਼ਾਹ ਹੁੰਦਾ ਬੱਚਿਆਂ ਦੇ ਵਿੱਚ। ਸੋ ਕਿੱਦਾਂ ਦੇ ਪ੍ਰਬੰਧ ਨੇ? ਪਿੰਡਾਂ ਦੇ ਵਿੱਚੋਂ ਕਾਫੀ ਜ਼ਿਆਦਾ ਲੋਕ ਇੱਥੇ ਪਹੁੰਚੇ ਹੋਏ ਨੇ, ਸ਼ਹਿਰਾਂ ਦੇ ਵਿੱਚੋਂ ਲੋਕ ਇੱਥੇ ਜ਼ਿਆਦਾ ਪਹੁੰਚੇ ਹੋਏ ਨੇ, ਕਿਉਂਕਿ ਸਮਾਣੇ ਦਾ ਮੇਲਾ ਵੱਡਾ ਮੇਲਾ ਔਰ ਲਗਭਗ ਪਿਛਲੇ ਕਈ ਸਾਲਾਂ ਤੋਂ ਦੋ ਮੇਲੇ ਜਿਹੜੇ ਦੁਸਹਿਰੇ ਦੇ ਲੱਗਦੇ ਆ ਸਮਾਣੇ ਦੇ ਵਿੱਚ। ਸੋ ਇੱਕ ਦੁਸਹਿਰਾ ਗਰਾਊਂਡ ਹੀ ਲੱਗਦਾ, ਇੱਕ ਜਿਹੜਾ ਮੇਨ ਰੋਡ 'ਤੇ ਜਿੱਥੇ ਕਿ ਨਗਰ ਕੌਂਸਲ ਦਾ ਆਫਿਸ ਹੈ, ਉੱਥੇ ਲੱਗਦਾ ਹੈ ਦੁਸਹਿਰਾ ਇੱਕ ਹੋਰ। ਸੋ ਇਸ ਕਰਕੇ ਥੋੜ੍ਹਾ ਲੇਟ ਵੀ ਹੋ ਗਿਆ, ਕਿਉਂਕਿ ਤਕਰੀਬਨ ਲੋਕ ਤਾਂ 12 ਵਜੇ ਤੋਂ ਬਾਅਦ ਹੀ ਕਾਫੀ ਰੌਣਕ ਸੀ ਦੁਸਹਿਰਾ ਗਰਾਊਂਡ ਦੇ ਵਿੱਚ। ਔਰ ਰੁਜ਼ਗਾਰ ਦੇ ਸੰਬੰਧ ਦੇ ਵਿੱਚ ਕਾਫੀ ਲੋਕ ਇੱਥੇ ਪਹੁੰਚਦੇ ਆ ਯੂਪੀ ਤੋਂ ਔਰ ਜੇ ਗੱਲ ਕਰੀਏ ਤਾਂ ਹਰਿਆਣੇ ਤੋਂ, ਨਾਲ ਲੱਗਦੀਆਂ ਸਟੇਟਾਂ 'ਚੋਂ, ਕਿਉਂਕਿ ਰੁਜ਼ਗਾਰ ਵੀ ਇੱਕ ਵੱਡਾ ਸਾਧਨ ਹੈ। ਸੋ ਮੇਲਿਆਂ ਦੇ ਵਿੱਚ ਰੁਜ਼ਗਾਰ ਕਰਕੇ ਕਾਫੀ ਲੋਕ ਪਹੁੰਚਦੇ ਨੇ। ਬੱਚਿਆਂ ਵਾਸਤੇ ਜਿਹੜੇ ਕਈ ਖਿਡੌਣੇ, ਕਈ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਇੱਥੇ ਦੁਸਹਿਰਾ ਮੇਲੇ ਦੇ ਵਿੱਚ ਪਹੁੰਚਦੇ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੁਸਹਿਰਾ ਗਰਾਊਂਡ ਸਮਾਣਾ ਤੋਂ, ਜਿੱਥੇ ਕਿ ਲਗਭਗ ਪਿਛਲੇ 10 ਦਿਨਾਂ ਤੋਂ ਰਾਮਲੀਲਾ ਦਾ ਮੰਚਨ ਵੀ ਹੋ ਰਿਹਾ ਸੀ ਔਰ ਸਾਡੇ ਵੱਲੋਂ ਲਗਾਤਾਰ ਕਵਰੇਜ ਵੀ ਕੀਤੀ ਜਾ ਰਹੀ ਸੀ ਔਰ ਅੱਜ ਪਹੁੰਚੇ ਹਾਂ ਇੱਥੇ। ਔਰ ਰੱਬੀ ਬਾਬਾ ਜੀ ਵੱਲੋਂ ਵੀ ਇੱਥੇ ਜਿਹੜਾ ਸਟਾਲ ਲਾਇਆ ਗਿਆ ਪਕੌੜਿਆਂ ਦਾ, ਹੋਰ ਵੀ ਕਾਫੀ ਸਾਰੇ ਰੁਜ਼ਗਾਰ ਦੇ ਤੌਰ 'ਤੇ ਮਠਿਆਈਆਂ ਦਾ, ਜਲੇਬੀਆਂ ਦਾ, ਪਕੌੜਿਆਂ ਦੇ ਸਟਾਲ ਲੱਗੇ ਹੋਏ ਆ ਔਰ ਲੋਕ ਬੜੇ ਚਾਵਾਂ ਨਾਲ, ਰੀਝਾਂ ਨਾਲ ਮੇਲੇ ਦੇ ਉਤਸ਼ਾਹ ਦੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਆ। ਕਈ ਬੱਚੇ ਤਾਂ ਮਾਪਿਆਂ ਦੇ ਕੰਧਾੜੇ ਵੀ ਚੜ੍ਹੇ ਹੁੰਦੇ ਆ, ਕੰਧਾੜੇ ਮੀਨਸ ਮੋਢੇ 'ਤੇ ਚੜ੍ਹੇ ਹੁੰਦੇ ਆ। ਸੋ ਹੋਰ ਵੀ ਬਹੁਤ ਸਾਰੇ ਨੌਜਵਾਨ ਇੱਥੇ, ਤਸਵੀਰਾਂ ਦੇ ਵਿੱਚ ਤੁਸੀਂ ਇੱਕ ਨੌਜਵਾਨ ਨੂੰ ਪਕੌੜਿਆਂ ਦਾ ਰੇਟ ਵਗੈਰਾ ਪੁੱਛਦੇ ਨਜ਼ਰ ਆ ਰਿਹਾ ਨੌਜਵਾਨ। ਸੋ ਕਾਫੀ ਜ਼ਿਆਦਾ ਉਤਸ਼ਾਹ ਵੀ ਹੁੰਦਾ ਹੈ। ਸੋ ਤਸਵੀਰਾਂ ਰਾਵਣ, ਕੁੰਭਕਰਣ, ਮੇਘਨਾਥ ਦੇ ਪੁਤਲਿਆਂ ਦੀਆਂ, ਜਿੱਥੇ ਕਿ ਅਗਨੀ ਭੇਟ ਕਰਨ ਵਾਸਤੇ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਹਲਕਾ ਵਿਧਾਇਕ ਸਮਾਣਾ, ਉਚੇਚੇ ਤੌਰ ਤੇ ਪਹੁੰਚੇ।
ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਔਰ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਅੱਜ ਦਾ ਤਿਉਹਾਰ ਹੈ, ਇਹ ਬਦੀ ਤੇ ਨੇਕੀ ਦੀ ਜਿੱਤ ਹੈ ਜਿਹੜਾ, ਉਹਦਾ ਸਾਡੇ ਅੱਖਾਂ ਦੇ ਸਾਹਮਣੇ ਕਿ ਕਿਵੇਂ ਜਿਹੜਾ ਕੋਈ ਗਲਤ ਕੰਮ ਹੁੰਦਾ, ਉਹਦਾ ਰਿਜ਼ਲਟ ਹੈ ਜਿਹੜਾ ਉਹ ਹਮੇਸ਼ਾ ਮਾੜਾ ਹੀ ਹੁੰਦਾ। ਜਿੰਨੇ ਵੀ ਕੰਮ ਕਰੀਏ, ਉਹ ਚੰਗੇ ਕੰਮ ਕਰੀਏ, ਸਮਾਜ ਵਾਸਤੇ, ਸਮਾਜ ਭਲਾਈ ਦੇ ਕੰਮ ਕਰੀਏ। ਸੋ ਦੁਬਾਰਾ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਿਜੇ ਦਸ਼ਮੀ ਦੀਆਂ ਬਹੁਤ ਬਹੁਤ ਮੁਬਾਰਕਾਂ।